ਗੂਗਲ ਪੇ ਮਸ਼ੀਨ ਤੇ ਹੋਣਾ, ਕਰ ਦੋ। ਕਿਹੜੀ ਜਗ੍ਹਾ ਤੋਂ ਆਏ ਜੀ? ਪਟਿਆਲਾ। ਪਟਿਆਲਾ ਕਿੱਥੇ ਚੱਲੇ? ਨੈਣਾ ਦੇਵੀ? ਮੈਂ ਖੁੱਲ ਕੇ ਚੈੱਕ ਕਰੋ, ਖੋਲੋ ਆਪ ਆਪ ਚੈੱਕ ਕਰਾ ਲਓ।
ਸਾਡੇ ਆ ਨਾਕੇ ਲੱਗਦੇ ਆ, ਸੀਲ ਕਰਦੇ ਆ ਅਸੀਂ ਇੰਟਰਸਟੇਟ ਬਾਰਡਰਸ ਨੂੰ ਜਿੱਥੇ ਜਿੱਥੇ ਲੱਗਦੇ ਹੈਗੇ ਆ, ਤੇ ਉਹ ਅੱਜ ਵੀ ਆਪਰੇਸ਼ਨ ਸੀਲ ਦੇ ਤਹਿਤ ਇਹ ਨਾਕੇ ਲੱਗੇ ਹੋਏ ਆ। ਇਹਦੇ ਵਿੱਚ ਸਾਰੀਆਂ ਗੱਡੀਆਂ ਦੀਆਂ ਇਹ ਚੰਗੀ ਤਰ੍ਹਾਂ ਥੋਰੋਲੀ ਚੈਕਿੰਗ ਕਰਦੇ ਆ, ਕੋਈ ਮਾੜਾ ਅਨਸਰ ਨਾ ਆਪਣੇ ਇਧਰ ਸਟੇਟ 'ਚ ਆ ਜਾਵੇ, ਤੇ ਨਾਲ ਦੀ ਨਾਲ ਇਹਨਾਂ ਦੀ ਚੈਕਿੰਗ ਹੁੰਦੀ ਆ, ਕੋਈ ਨਾਰਕੋਟਿਕਸ ਜਾਂ ਡਰੱਗ ਸਬਸਟੈਂਸ ਇਦਾਂ ਦਾ ਨਾ ਕੁਝ ਹੋਵੇ, ਕੰਟਰਾਬੈਂਡ। ਇਸ ਤੋਂ ਇਲਾਵਾ ਕੋਈ ਅ, ਸਾਡਾ ਸੌਫਟਵੇਅਰ ਆ ਪਾਇਸ, ਉਹਦੇ ਨਾਲ ਵੀ ਫੋਟੋ ਖਿੱਚ ਕੇ ਆਪਾਂ ਜੇ ਕੋਈ ਬੰਦਾ ਸਾਨੂੰ ਲੱਗਦਾ ਸ਼ੱਕੀ ਤੇ ਉਹਦੀ ਵੀ ਉਸ ਵੇਲੇ ਅਸੀਂ ਵੈਰੀਫਿਕੇਸ਼ਨ ਕਰਦੇ ਪਏ ਆ, ਤੇ ਨਾਲ ਦੀ ਨਾਲ ਚਲਾਨ ਵੀ ਜਿਹੜੇ ਟ੍ਰੈਫਿਕ ਵਾਇਓਲੇਸ਼ਨ ਕਰਦੇ ਆ। ਤੇ ਇਹ ਸਵੇਰੇ ਛੇ ਵਜੇ ਸ਼ੁਰੂ ਹੋਇਆ ਸੀ ਤੇ ਦੋ ਵਜੇ ਤੱਕ ਰਹਿਣਾ ਹੈ, ਤੇ ਇਹ ਇਦਾਂ ਜੀ।
ਸਰ, ਹੁਣ ਤੱਕ ਕੋਈ ਅ, ਘਟਨਾ ਸਾਹਮਣੇ ਜਾਂ ਕੋਈ ਆਇਆ ਹੋਵੇ, ਕੋਈ ਸ਼ੱਕੀ ਬੰਦਾ ਸਾਹਮਣੇ ਆਇਆ ਹੋਵੇ?
ਸ਼ੱਕੀ ਬੰਦਾ ਜੀ, ਹਾਂ, ਅਸੀਂ ਕਰ ਰਹੇ ਹਾਂ। ਦੇਖਿਆ ਇਹ ਹਿਮਾਚਲ ਪੁਲਿਸ ਤੇ ਸਾਡਾ ਜੁਆਇੰਟ ਹੁੰਦਾ ਆ, ਤੁਸੀਂ ਦੇਖ ਸਕਦੇ ਹੋ SHO ਸਾਹਿਬ ਹਿਮਾਚਲ ਵਾਲੇ ਵੀ ਇੱਥੇ ਹੈਗੇ ਨੇ ਤੇ ਹਿਮਾਚਲ ਦੇ ਮੁਲਾਜ਼ਮ ਵੀ ਹੈਗੇ ਆ।
ਹੂੰ
ਤੇ ਜਿਹੜਾ ਵੀ ਕੋਈ ਕਾ ਮੋਟਰਸਾਈਕਲ ਵਗੈਰਾ ਜਾਂ ਕੋਈ ਵੀ ਸਾਨੂੰ ਕੋਈ ਲੱਭਦਾ ਹੈਗਾ ਜਿਹੜਾ ਕੋਈ ਸ਼ੱਕੀ ਹੈਗਾ, ਤੇ ਕਰਦੇ ਪਏ ਆ। ਇਹਦੇ ਸੰਬੰਧ ਦੋ ਕੁ ਵਜੇ ਤੱਕ ਤੁਹਾਨੂੰ ਸਾਰਾ ਜੇ ਕੋਈ ਹੋਏਗੀ ਤੁਹਾਨੂੰ ਸ਼ੇਅਰ ਕਰਾਂਗੇ।
ਸ਼੍ਰੀ ਅਨੰਦਪੁਰ ਸਾਹਿਬ ਦੇ ਜੇਕਰ ਹਾਲਾਤ ਗੱਲ ਕੀਤੀ ਜਾਵੇ, ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਕਹਿੰਦੇ ਆ ਠੀਕ ਆ ਹੁਣ ਕਾਫੀ ਹੱਦ ਤੱਕ, ਜਿਵੇਂ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਜਿਹੜੀ ਵਧੀਆ ਹੈ, ਕਿਸ ਤਰ੍ਹਾਂ ਦੇਖਦੇ ਹੋ ਕਿ ਲੋਕਾਂ ਨੂੰ ਜਾਂ ਮਾੜੇ ਅਨਸਰਾਂ ਨੂੰ ਨੱਥ ਅ, ਜਿਹੜੀ ਆ ਪਾਈ ਜਾ ਚੁੱਕੀ ਹੈ?
ਜੀ ਬਿਲਕੁਲ, ਤੁਸੀਂ ਆਹ ਪੱਤਰਕਾਰ ਹੋ, ਤੁਸੀਂ ਇਹੋ ਜਿਹੀ ਕੋਈ ਤੁਹਾਡੇ ਨੋਟਿਸ 'ਚ ਲਿਆਉਂਦਾ ਆਉਂਦੀ ਹੈ ਤਾਂ ਸਾਨੂੰ ਦੱਸੋ। ਵੈਸੇ ਬਿਲਕੁਲ ਪੀਸਫੁਲ ਹੈਗਾ, ਜਿਹੜਾ ਕੋਈ ਦੋਸ਼ੀ ਹੈਗਾ ਉਹਨੂੰ ਤੁਰੰਤ ਉਹਦੇ ਖਿਲਾਫ ਕਾਰਵਾਈ ਹੁੰਦੀ ਹੈ ਤੇ ਕੋਈ ਵੀ ਇਹੋ ਜਿਹੀ ਪੂਰੀ ਨੱਥ ਪਾਈ ਗਈ ਹੈ ਤੇ ਜੇ ਕੋਈ ਇੱਦਾਂ ਦਾ ਮਾੜਾ ਬੰਦਾ ਸਿਰ ਚੁੱਕਦਾ ਤੇ ਉਹਨੂੰ ਉਸੇ ਵੇਲੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਉੱਤੇ।
ਤੇ ਮਾੜੇ ਅਨਸਰਾਂ ਵਾਸਤੇ ਕੋਈ ਸੰਦੇਸ਼ ਦੇ ਦਿਓ।
ਮਾੜੇ ਅਨਸਰਾਂ ਵਾਸਤੇ ਤੇ ਸੰਦੇਸ਼ ਬੜਾ ਕਲੀਅਰ ਹੈ ਜੀ ਸਾਡੇ ਡੀਜੀ ਸਾਹਿਬ ਦਾ, ਸਾਡੇ ਐਸਐਸਪੀ ਸਾਹਿਬ ਦਾ, ਤੇ ਉਹੀ ਸੰਦੇਸ਼ ਅਸੀਂ ਉਹਨਾਂ ਦਾ ਅੱਗੇ ਦੇ ਦਿੰਦੇ ਹਾਂ ਵੀ ਬਿਲਕੁਲ ਜੇ ਕੋਈ ਵੀ ਇੱਦਾਂ ਦਾ ਕੰਮ ਕਰੂਗਾ ਤੇ ਉਹ ਬਖਸ਼ਿਆ ਨਹੀਂ ਜਾਏਗਾ ਕਿਸੇ ਵੀ ਹਾਲਤ 'ਚ, ਤੇ ਉਹ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਉੱਤੇ।